ਜੀ, کی حال آ جی؟ ٹھاک ہو جی؟ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਇੱਕ ਨਾ ਗੱਲਬਾਤ ਆ, ਮੁੰਡੇ ਨੇ ਬਹੁਤ ਸੋਹਣੀ ਗੱਲਬਾਤ ਕੀਤੀ ਆ। ਪਹਿਲਾਂ ਆਪਾਂ ਉਹ ਛੋਟਾ ਜਿਹਾ ਵੀਡੀਓ ਆ, ਵੀਡੀਓ ਦੇਖ ਲਈਏ, ਗੱਲਬਾਤ ਸੁਣ ਲਈਏ, ਫਿਰ ਆਪਾਂ ਗੱਲ ਕਰਦੇ ਆਂ। ਆਜੋ।
ਅਸੀਂ ਇੱਥੋਂ ਲੰਘੇ ਜਾ ਰਹੇ ਸੀ, ਆਹ ਗੇਟ ਬਣਿਆ ਹੋਇਆ ਸੀ ਕਿਸੇ ਪਿੰਡ ਦੇ ਵਿੱਚ ਤੇ ਕਿਸਾਨ ਭਰਾ ਗੰਨੇ ਦੀ ਟਰਾਲੀ ਲੈ ਕੇ ਲੰਘ ਰਿਹਾ ਸੀ ਤੇ ਉਹਦੇ ਵਿੱਚ ਫਸ ਕੇ ਦੇਖੋ, ਨਾਲੇ ਤਾਂ ਗੇਟ ਪੱਟਿਆ ਗਿਆ। ਇਹ ਗੇਟਾਂ ਦਾ ਕੀ ਫਾਇਦਾ ਗਾ ਪਿੰਡਾਂ ਦੇ ਵਿੱਚ ਬਣਾਉਣ ਦਾ? ਜੇ ਬਣਾਉਣਾ ਹੀ ਸੀ ਕਿਸੇ ਗਰੀਬ ਦੇ ਛੱਤ ਪਾ ਆਂਦੇ ਜਾਂ ਸਕੂਲ 'ਚ ਕਿਸੇ ਕਮਰਾ ਪਾ ਆਂਦੇ ਜਾਂ ਕਿਸੇ ਗਰਾਊਂਡ ਦੇ ਵਿੱਚ ਕੋਈ ਜਿੰਮ ਵਗੈਰਾ, ਕਿਉਂਕਿ ਇਹ ਤੇ ਜਿਹੜਾ 5-7 ਲੱਖ ਰੁਪਈਆ ਲਾ ਆਂਦੇ ਨੇ, ਕੁਛ ਕੁ ਘੜੰਮ ਚੌਧਰੀ ਹੁੰਦੇ ਆ ਕਿ ਪਿੰਡ ਦਾ ਨਾਂ ਨਿਕਲੂਗਾ। ਪਿੰਡ ਦਾ ਨਾਂ ਤਾਂ ਫੇਰ ਨਿਕਲਦਾ ਹੁੰਦਾ ਜੇ ਕੋਈ ਪਿੰਡ ਦਾ ਜਵਾਕ ਪੜ੍ਹ ਕੇ ਵੱਡਾ ਅਫਸਰ ਬਣ ਜੇ, ਜਿਹੜੇ ਕੋਈ ਗਰੀਬ ਦਾ ਜਾਂ ਕੋਈ ਕਿਸੇ ਸਹਾਇਤਾ ਹੋ ਜੇ, ਕਿਸੇ ਕੋਈ ਧੀ ਕਿਸੇ ਦੀ ਬਾਰ ਦੇ ਵਿੱਚੋਂ ਉੱਠ ਜੇ, ਧੀ ਦਾ ਵਿਆਹ ਕਰ ਦੋ। ਪਰ ਇਹਨਾਂ ਗੇਟਾਂ ਤੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿਹੜੇ ਇਹੋ ਜਿਹੇ ਘੜੰਮ ਚੌਧਰੀ ਆ ਨਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਵੀ ਗੇਟਾਂ ਦਾ ਕੋਈ ਫਾਇਦਾ।
ਹਾਂਜੀ, ਸੁਣੀ ਮੁੰਡੇ ਦੀ ਗੱਲ? ਮੈਨੂੰ ਇਹ ਗੱਲ ਬਹੁਤ ਵਧੀਆ ਲੱਗੀ ਆ, ਵਧੀਆ ਤੁਹਾਨੂੰ ਵੀ ਲੱਗੀ ਹੋਣੀ ਆ। ਹਾਂ, ਉਹ ਹੁਣ ਗੇਟ ਬਣਾਇਆ, ਮੁੰਡੇ ਨੇ ਗਲਤ ਗੱਲ ਨਹੀਂ ਕਹੀ। ਕੀ ਫਾਇਦਾ ਉਹਦਾ? ਉਹਨਾਂ ਚੀਜ਼ਾਂ ਦਾ ਫਾਇਦਾ ਹੈ ਕੋਈ? ਕੋਈ ਫਾਇਦਾ ਨਹੀਂ। ਕੋਈ ਸਕੂਲ ਦਾ ਕਮਰਾ ਬਣਾ ਦਿਓ ਜਿੱਥੇ ਜਵਾਕ ਪੜ੍ਹਨ ਜਾ ਕੇ, ਕਿਸੇ ਧੀ ਭੈਣ ਦਾ ਵਿਆਹ ਸ਼ਾਦੀ ਕਰ ਦਿਓ, ਕਿਸੇ ਗਰੀਬ ਨੂੰ ਛੱਤ ਪਾ ਦਿਓ। ਨਹੀਂ, ਕੋਈ ਬੰਦਾ ਕਾਰੀਗਰ ਬੰਦਾ ਆ, ਉਹਦੇ ਕੋਲੇ ਦੁਕਾਨਦਾਰੀ ਕਰਨ ਵਾਸਤੇ ਪੈਸਾ ਹੈ ਨਹੀਂਗਾ, ਉਹਨੂੰ ਕੋਈ ਚਾਰ ਛਿੱਲੜ ਲਾ ਕੇ ਉਹਨੂੰ ਦੁਕਾਨਦਾਰੀ ਕਰਾ ਦਿਓ। ਨਹੀਂ। ਸੋ ਇਹ ਵੀਡੀਓ ਮੈਂ ਤਾਂ ਵਿਖਾਇਆ ਸੀਗਾ, ਇੱਕ ਤਾਂ ਬਾਈ ਨੇ ਕਿਹਾ ਵੀ ਸ਼ੇਅਰ ਕਰ ਦਿਓ, ਸ਼ੇਅਰ ਕਰਤਾ ਮੈਂ। ਕੀ ਆ ਇਹਨਾਂ ਦੇ ਵਿੱਚ, ਦਰਵਾਜ਼ਿਆਂ 'ਚ ਕੀ ਆ? ਪਿੰਡ ਦਾ ਊਂ ਨਹੀਂ ਪਤਾ ਹੁੰਦਾ ਵੀ ਕਿੱਡੇ ਕੁ ਖੱਬੀ ਖਾਨ ਰਹਿੰਦੇ ਆ ਇੱਥੇ। ਪਿੰਡ 'ਚ ਇੱਕ ਬੰਦਾ ਵਧੀਆ ਹੋਵੇ ਨਾ, ਉਹ ਤੋਂ ਪਤਾ ਲੱਗ ਜਾਂਦਾ ਵੀ ਇਹ ਫਲਾਣਿਆਂ ਦਾ ਪਿੰਡ ਆ। ਗੇਟਾਂ ਨਾਲ ਬਾਈ ਪਤਾ ਨਹੀਂ ਲੱਗਦਾ ਗਾ, ਗੇਟ ਜਿੱਡੇ ਜਿੱਡੇ ਮਰਜ਼ੀ ਬਣਾ ਲਓ, ਗੇਟ ਬਣਾਉਣ ਨਾਲ ਕੀ ਹੋ ਜਾਂਦਾ? ਕੱਖ ਵੀ ਨਹੀਂ ਹੁੰਦਾ ਗਾ। ਸਗੋਂ ਜੇ ਪਿੰਡ 'ਚ ਹੋਣ ਨਾ ਗੰਦੇ ਬੰਦੇ ਹੋਣ ਤੇ ਗੇਟ ਹੋਵੇ ਵੱਡਾ ਬਣਾਇਆ ਤਾਂ ਲੋਕ ਗਾਲਾਂ ਕੱਢਦੇ ਆ, ਲੋਕ ਗਾਲਾਂ ਕੱਢਦੇ ਆ। ਉਹ ਮੁੰਡੇ ਦੀ ਗੱਲ ਸਹੀ ਆ, ਗੇਟਾਂ ਗੂਟਾਂ ਨੂੰ ਛੱਡਿਆ ਕਰੋ ਭਰਾਵੋ, ਕਿਸੇ ਦੀ ਮਦਦ ਕਰ ਦਿਆ ਕਰੋ। ਖਾਸ ਕਰਕੇ ਉਸ ਬੰਦੇ ਦੀ ਮਦਦ ਜ਼ਰੂਰ ਕਰਿਆ ਕਰੋ ਜਿਹੜਾ ਖੁਦ ਆਪ ਕੁਛ ਕਰਦਾ। ਇਹ ਨਹੀਂਗਾ ਵੀ ਮੇਰੇ ਵਾਂਗੂ ਪਿਆ ਝੋਟਾ ਆ ਤੇ ਵਿਹਲਾ ਬੈਠਾ ਕਹਿੰਦਾ ਵੀ ਮੇਰੀ ਮਦਦ ਕਰ ਦਿਓ। ਇਦਾਂ ਦੀ ਮਦਦ ਨਾ ਕਰਿਆ ਕਰੋ। ਕਈ ਬੰਦੇ ਮੈਂ ਦੇਖੇ ਆ ਚੰਗੇ ਹੱਟੇ ਕੱਟੇ ਹੁੰਦੇ, ਲੋਕ ਉਹਨਾਂ ਦੀ ਮਦਦ ਕਰਨ ਤੁਰੇ ਹੁੰਦੇ ਆ। ਬਸ ਫੇਮਸ ਹੋਇਆ ਹੋਣਾ ਚਾਹੀਦਾ ਬੰਦਾ, ਬੰਦਾ ਹੋਇਆ ਹੋਵੇ ਫੇਮਸ, ਆਏ ਹੋਏ ਰੱਬਾ, ਫੇਰ ਦੇਖ, ਫੇਮਸ ਹੋਇਆ ਬੰਦਾ ਕਹਿ ਦੇਵੇ ਨਾ ਵੀ ਮੇਰੀ ਮਦਦ ਕਰ ਦਿਓ, ਫੇਰ ਭੱਜਦੇ ਆ ਲੋਕ। ਉਹ ਪਿੱਛੇ ਜਿਹੇ ਦਾ ਉਹ ਇੱਕ ਬੱਚਾ ਨਹੀਂ ਸੀ ਉਵੇਂ, ਹੋਰ ਤਾਂ ਸਾਨੂੰ ਕੁਝ ਦਿਖਦੇ ਨਹੀਂ। ਬਸ ਫਿਰ ਗੱਲਾਂ ਬਹੁਤ ਹੋ ਜਾਂਦੀਆਂ, ਵੀਡੀਓ ਬਹੁਤ ਵੱਡੇ ਹੋ ਜਾਂਦੇ ਆ। ਜਿਉਂਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.